ਸਭ ਤੋਂ ਪਹਿਲਾਂ ਆਪਾਂ ਜਿਹੜਾ ਫਰਾਈ ਪੈਨ ਸੀਗਾ, ਉਹ ਤੁਸੀਂ ਦੇਖਿਆ, ਆਪਾਂ ਗੈਸ ਚਲਾ ਕੇ ਗਰਮ ਕਰ ਲਿਆ ਤੇ ਫਿਰ ਇਹਦੇ ਵਿੱਚ ਆਪਾਂ ਐਡ ਕਰਤਾ ਜੀ ਇਹ ਦੇਸੀ ਘਿਓ। ਤੇ ਇੱਧਰ ਆਪਾਂ ਜਿਹੜਾ ਭੁੱਜੇ ਛੋਲਿਆਂ ਦਾ ਉਹ ਪਾਊਡਰ ਬਣਾ ਕੇ ਰੱਖ ਲਿਆ ਤੇ ਇਹ ਆਪਾਂ ਵਿੱਚ ਮਿਕਸ ਕਰਾਂਗੇ ਤੇ ਇਹਦੇ 'ਚ ਆਪਾਂ ਪਾਵਾਂਗੇ ਸ਼ੱਕਰ। ਆਪਾਂ ਚੀਨੀ ਨਹੀਂ ਐਡ ਕਰ ਰਹੇ, ਆਪਾਂ ਇਹ ਸ਼ੱਕਰ ਐਡ ਕਰ ਰਹੇ ਹਾਂ। ਤੁਸੀਂ ਚੀਨੀ ਐਡ ਕਰਨੀ ਹੋਵੇ ਤਾਂ ਚੀਨੀ ਵੀ ਐਡ ਕਰ ਸਕਦੇ ਹੋ, ਤੁਹਾਡੀ ਚੋਇਸ ਹੋਊਗੀ। ਤੇ ਘਿਓ ਆਪਣਾ ਗਰਮ ਹੋ ਗਿਆ ਤੇ ਹੁਣ ਇਹਦੇ 'ਚ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਜਿਹੜਾ ਇਹ ਛੋਲਿਆਂ ਦਾ ਪਾਊਡਰ ਬਣਾਇਆ, ਇਹ ਮਿਕਸ ਕਰ ਦੇਵਾਂਗੇ। ਤੇ ਜੇ ਆਪਾਂ ਨੂੰ ਘਿਓ ਥੋੜ੍ਹਾ ਲੱਗੇਗਾ, ਗੈਸ ਥੋੜ੍ਹਾ ਸਿਮ ਕਰ ਲੈਂਦੇ ਹਾਂ। ਜੇ ਆਪਾਂ ਨੂੰ ਘਿਓ ਥੋੜ੍ਹਾ ਲੱਗੇਗਾ ਤਾਂ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਘਿਓ ਜਿਹੜਾ ਹੋਰ ਐਡ ਕਰ ਲਵਾਂਗੇ। ਤਾਂ ਪਹਿਲਾਂ ਇਸ ਲਈ ਘੱਟ ਪਾਇਆ ਕਿਉਂਕਿ ਫਿਰ ਜ਼ਿਆਦਾ ਨਾ ਹੋ ਜਾਵੇ। ਇਹ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੇ ਆ ਲੱਡੂ, ਕਿਉਂਕਿ ਜਿਹੜੇ ਛੋਲੇ ਆ ਉਹ ਪਹਿਲਾਂ ਹੀ ਭੁੱਜੇ ਹੋਏ ਆ, ਤਾਂ ਉਹਨਾਂ ਨੂੰ ਆਪਾਂ ਨੂੰ ਜ਼ਿਆਦਾ ਜਿਹੜਾ ਹੈਗਾ ਇਹਦੇ 'ਚ ਘਿਓ 'ਚ ਪਾ ਕੇ ਭੁੰਨਣ ਦੀ ਲੋੜ ਨਹੀਂ ਪਊਗੀ ਤੇ ਇਹ ਜਲਦੀ ਹੀ ਰੈਡੀ ਹੋ ਜਾਣਗੇ। ਘਿਓ ਜਿਹੜਾ ਆਪਣਾ ਉਹ ਓਨਾ ਹੀ ਪੂਰਾ ਆ ਗਿਆ ਜਿੰਨਾ ਆਪਾਂ ਪਹਿਲਾਂ ਪਾਇਆ ਸੀ। ਤੇ ਇਹ ਦੇਖੋ ਇਦਾਂ ਦਾ ਹੈਗਾ, ਕਿਉਂਕਿ ਇਹਦੇ ਵਿੱਚ ਆਪਾਂ ਚਾਸ਼ਨੀ ਵੀ ਬਣਾਉਣੀ ਆ। ਜੇ ਪਹਿਲਾਂ ਹੀ ਇਹਦੇ 'ਚ ਘਿਓ ਜ਼ਿਆਦਾ ਐਡ ਕਰਤਾ ਤਾਂ ਫਿਰ ਜਦੋਂ ਚਾਸ਼ਨੀ ਪਾਵਾਂਗੇ ਤਾਂ ਉਹ ਲੱਡੂ ਨਹੀਂ ਬਣਨਗੇ। ਤੇ ਬਾਕੀ ਤੁਹਾਡੀ ਚੁਆਇਸ ਹੋਊਗੀ, ਅਗਰ ਤੁਸੀਂ ਜ਼ਿਆਦਾ ਘਿਓ ਪਾਉਣਾ ਤਾਂ ਉਹ ਤੁਸੀਂ ਪਾ ਵੀ ਸਕਦੇ ਹੋ, ਬਟ ਮੈਂ ਤਾਂ ਇੰਨਾ ਹੀ ਘਿਓ ਪਾਉਂਗੀ। ਇਹਦੇ ਵਿੱਚ ਤੁਸੀਂ ਡਰਾਈ ਫਰੂਟ ਵੀ ਐਡ ਕਰ ਸਕਦੇ ਹੋ, ਬਟ ਫਿਲਹਾਲ ਮੈਂ ਸਿਰਫ ਦੋ ਚੀਜਾਂ ਤੋਂ ਹੀ ਜਿਹੜੇ ਇਹ ਲੱਡੂ ਬਣਾ ਰਹੀ ਹਾਂ, ਸ਼ੱਕਰ ਔਰ ਛੋਲਿਆਂ ਤੋਂ। ਤੇ ਡਰਾਈ ਫਰੂਟ ਐਡ ਕਰਨੇ ਨਹੀਂ ਕਰਨੇ, ਉਹ ਤੁਹਾਡੀ ਚੁਆਇਸ ਆ। ਤੇ ਮਿੱਠਾ ਵੀ ਜਿੰਨਾ ਪਾਉਣਾ, ਇਹ ਵੀ ਤੁਹਾਡੀ ਚੁਆਇਸ ਆ। ਇਹਦੇ 'ਚ ਤੁਸੀਂ ਜ਼ਿਆਦਾ ਘੱਟ ਆਪਣੀ ਜ਼ਰੂਰਤ ਅਨੁਸਾਰ ਪਾ ਸਕਦੇ ਆ। ਤੇ ਚਲੋ ਆਪਾਂ ਅੱਗੇ ਦੇਖਦੇ ਹਾਂ ਜੀ, ਹੁਣ ਭੁੱਜਦਾ ਹੈ ਤੇ ਫਿਰ ਆਪਾਂ ਇਹਨਾਂ ਨੂੰ ਕੱਢ ਕੇ ਤੇ ਇਹਦੀ ਜਿਹੜੀ ਹੈਗੀ ਆ ਸ਼ੱਕਰ ਦੀ ਚਾਸ਼ਨੀ ਬਣਾ ਲਵਾਂਗੇ।
ਤੇ ਇਹ ਇੱਧਰ ਆਪਣੇ ਹਾਲੇ ਭੁੱਜ ਰਹੇ ਆ, ਤੇ ਆਪਾਂ ਜਿੱਦਾਂ ਇਹਨੂੰ ਸਿੰਪਲ ਤਰੀਕੇ ਨਾਲ ਬਣਾ ਰਹੇ ਆ, ਅੱਜ ਮੈਂ ਇਹਦੇ ਵਿੱਚ ਡਰਾਈ ਫਰੂਟ ਐਡ ਨਹੀਂ ਕਰ ਰਹੀ। ਅਗਰ ਡਰਾਈ ਫਰੂਟ ਐਡ ਕਰਨੇ ਤਾਂ ਤੁਸੀਂ ਕਰ ਸਕਦੇ ਹੋ, ਬਟ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਕਿਸ ਤਰੀਕੇ ਨਾਲ ਜਿਹੜੇ ਭੁੱਜੇ ਛੋਲਿਆਂ ਦੇ ਲੱਡੂ ਬਣਾਉਂਦੇ ਆ ਤੇ ਤੁਸੀਂ ਉਹਦੇ ਵਿੱਚ ਕੀ ਕੀ ਐਡ ਕਰਦੇ ਹੋ, ਕਿਉਂਕਿ ਮੈਂ ਤਾਂ ਇੱਦਾਂ ਸਿੰਪਲ ਤਰੀਕੇ ਨਾਲ ਹੀ ਬਣਾ ਰਹੀ ਹਾਂ। ਤੇ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਕਿ ਆਪਾਂ ਇਹਦੇ ਵਿੱਚ ਕੀ ਕੁਝ ਹੋਰ ਐਡ ਕਰ ਸਕਦੇ ਸੀ ਜਾਂ ਤੁਸੀਂ ਕਿਸ ਤਰੀਕੇ ਨਾਲ ਜਿਹੜੇ ਭੁੱਜੇ ਛੋਲਿਆਂ ਦੇ ਲੱਡੂ ਬਣਾਉਂਦੇ ਆ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜੇ ਆਪਣੇ ਛੋਲੇ ਆ, ਇਹ ਪਾਊਡਰ ਸੀ ਜਿਹੜਾ, ਇਹ ਭੁੱਜ ਗਿਆ। ਤੇ ਹੁਣ ਆਪਾਂ ਇਹ ਇਹਦੇ 'ਚ ਇੱਦਾਂ ਸਟੀਲ ਦੀ ਪਰਾਤ ਵਿੱਚ ਜਾਂ ਸਟੀਲ ਦੇ ਕਿਸੇ ਵੀ ਥਾਲੀ 'ਚ ਤੁਸੀਂ ਕੱਢ ਸਕਦੇ ਆ। ਕੱਢ ਕੇ ਤੇ ਫਿਰ ਆਪਾਂ ਇਹਦੀ ਬਣਾਉਂਦੇ ਆ ਚਾਸ਼ਨੀ। ਤੇ ਚਾਸ਼ਨੀ ਬਣਾਉਣ ਲਈ ਆਪਾਂ ਪਾਣੀ ਪਾ ਲਿਆ ਇਹਦੇ ਵਿੱਚ, ਤੇ ਹੁਣ ਇਹਦੇ ਵਿੱਚ ਆਪਾਂ ਜਿਹੜੀ ਸ਼ੱਕਰ ਐਡ ਕਰਾਂਗੇ, ਇਹ ਤੁਹਾਡੇ ਆਪਣੇ ਟੇਸਟ ਦੇ ਅਕੋਰਡਿੰਗ ਆ, ਤੁਸੀਂ ਜਿੰਨਾ ਵੀ ਪਾਉਣਾ ਚਾਹੋ ਮਿੱਠਾ ਪਾ ਸਕਦੇ ਹੋ, ਵੱਧ ਘੱਟ। ਆਪਾਂ ਇਹਦੇ 'ਚ ਜਿਹੜੀਆਂ ਦੋ ਕੜਛੀਆਂ ਹੈਗੀਆਂ ਸ਼ੱਕਰ ਦੀਆਂ ਪਾਈਆਂ। ਤੇ ਆਪਾਂ ਜਿਹੜਾ ਇਦਾਂ ਇਹਨੂੰ ਪਕਾਉਂਦੇ ਹੋਏ ਇੱਕ ਧਾਰ ਦੀ ਆਪਾਂ ਇਹਦੀ ਜਿਹੜੀ ਚਾਸ਼ਨੀ ਆ ਉਹ ਤਿਆਰ ਕਰ ਲਵਾਂਗੇ। ਤੇ ਬਸ ਆਪਣੀ ਚਾਸ਼ਨੀ ਤਿਆਰ ਹੋਣ ਵਾਲੀ ਹੈ।
ਤੇ ਜਿਹੜੀ ਚਾਸ਼ਨੀ ਆਪਣੀ ਉਹ ਬਣ ਕੇ ਤਿਆਰ ਹੋ ਗਈ ਆ। ਤੇ ਹੁਣ ਆਪਾਂ ਜਿਹੜੀ ਚਾਸ਼ਨੀ ਆ ਉਹ ਪੁਣ ਕੇ ਇਹਦੇ 'ਚ ਕੱਢਾਂਗੇ, ਕਿਉਂਕਿ ਇਹਦੇ ਵਿੱਚ ਨਾ ਜਿਹੜੀ ਸ਼ੱਕਰ ਹੁੰਦੀ ਇਹਦੇ 'ਚ ਕੁਛ ਨਾ ਕੁਛ ਹੁੰਦਾ ਹੀ ਆ, ਤੇ ਇਸ ਲਈ ਆਪਾਂ ਜਿਹੜੀ ਇਹ ਚਾਸ਼ਨੀ ਇਹਦੇ 'ਚ ਪਾਉਣ ਤੋਂ ਪਹਿਲਾਂ ਪੁਣ ਲਵਾਂਗੇ। ਪੁਣ ਕੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਮੈਂ ਹੁਣ ਤੁਹਾਨੂੰ ਮਿਕਸ ਕਰਕੇ ਦਿਖਾਉਂਦੀ ਹਾਂ। ਤੇ ਇਹ ਆਪਾਂ ਜਿਹੜਾ ਇੱਦਾਂ ਆਪਾਂ ਮਿਕਸ ਕਰ ਲਿਆ ਤੇ ਹੁਣ ਆਪਾਂ ਇਹਦੇ ਲੱਡੂ ਬਣਾ ਲਵਾਂਗੇ। ਇਹ ਤੁਹਾਡੀ ਚੁਆਇਸ ਆ, ਤੁਸੀਂ ਇਹਨੂੰ ਬਰਫੀ ਦੇ ਜਿੱਦਾਂ ਪੀਸਾਂ ਤਰ੍ਹਾਂ ਕੱਟਣਾ ਤਾਂ ਬਰਫੀ ਦੇ ਪੀਸ ਕੱਟ ਸਕਦੇ ਆ, ਜੇ ਤੁਸੀਂ ਲੱਡੂ ਬਣਾਉਣੇ ਆ ਤਾਂ ਲੱਡੂ ਬਣਾ ਸਕਦੇ ਆ। ਇਹ ਤੁਹਾਡੀ ਚੁਆਇਸ ਹੋਊਗੀ। ਥੋੜ੍ਹੇ ਗਰਮ ਲੱਗ ਰਹੇ ਹੱਥਾਂ ਨੂੰ ਹਾਲੇ, ਪਰ ਇਹਦੇ ਗਰਮ ਗਰਮ ਦੇ ਲੱਡੂ ਵਧੀਆ ਬਣ ਜਾਣਗੇ, ਨਹੀਂ ਤਾਂ ਫਿਰ ਵਧੀਆ ਨਹੀਂ ਬਣਨਗੇ। ਤੇ ਦੇਖੋ, ਆਪਣਾ ਲੱਡੂ ਬਣ ਕੇ ਜਿਹੜਾ ਹੈਗਾ ਤਿਆਰ ਹੋ ਗਿਆ। ਤੇ ਆਪਾਂ ਐਵੇਂ ਹੀ ਸਾਰੇ ਲੱਡੂ ਵੱਟ ਕੇ ਤੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਇਹ ਜੀ ਆਪਣੇ ਜਿਹੜੇ ਲੱਡੂ ਆ ਉਹ ਇਸ ਤਰ੍ਹਾਂ ਬਣ ਕੇ ਰੈਡੀ ਹੋ ਗਏ ਆ। ਇਹ ਦੇਖੋ, ਇਹ ਬਹੁਤ ਹੀ ਵਧੀਆ ਲੱਡੂ ਬਣੇ ਆ, ਗਰਮਾ ਗਰਮ ਲੱਡੂ। ਤੇ ਨਾਲ ਆਪਾਂ ਇੱਧਰ ਰੱਖ ਲਈ ਹੈ ਚਾਹ, ਤੇ ਗਰਮ ਗਰਮ ਚਾਹ ਨਾਲ ਗਰਮ ਗਰਮ ਭੁੱਜੇ ਛੋਲਿਆਂ ਦੇ ਲੱਡੂ ਖਾਂਦੇ ਆ। ਤੇ ਅੱਜ ਬਾਹਰ ਮੌਸਮ ਵੀ ਬਹੁਤ ਵਧੀਆ ਹੋਇਆ ਹੋਇਆ, ਠੰਡਾ ਮੌਸਮ ਆ, ਤੇ ਇਹ ਆਪਾਂ ਖਾਂਦੇ ਆ। ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਹੋਊਗੀ। ਤੇ ਇਹ ਤੁਸੀਂ ਘਰ ਵੀ ਬਣਾ ਕੇ ਟਰਾਈ ਜ਼ਰੂਰ ਕਰਕੇ ਦੇਖਿਓ, ਤੇ ਬਹੁਤ ਹੀ ਜਲਦੀ ਇਹ ਰੈਸਪੀ ਬਣ ਜਾਂਦੀ ਹੈ। ਜੇ ਘਰ 'ਚ ਕੁਝ ਵੀ ਖਾਣ ਲਈ ਚਾਹ ਨਾਲ ਨਹੀਂ ਹੈਗਾ ਤਾਂ ਤੁਸੀਂ ਇਹ ਭੁੱਜੇ ਛੋਲੇ, ਸ਼ੱਕਰ, ਚੀਨੀ, ਘਿਓ, ਇਹ ਤਾਂ ਆਪਣੇ ਘਰ 'ਚ ਹੁੰਦਾ ਹੀ ਆ। ਤੇ ਇਹ ਦੋ ਤਿੰਨ ਚੀਜ਼ਾਂ ਤੋਂ ਤੁਸੀਂ ਇੱਦਾਂ ਬਹੁਤ ਹੀ ਟੇਸਟੀ ਜਿਹੇ ਲੱਡੂ ਜਿਹੜੇ ਆ ਉਹ ਬਣਾ ਕੇ ਤੇ ਖਾ ਸਕਦੇ ਹੋ ਤੇ ਆਪਣੀ ਫੈਮਿਲੀ ਨੂੰ ਵੀ ਖਵਾਓ। ਤੇ ਉਮੀਦ ਕਰਦੇ ਹਾਂ ਵੀਡੀਓ ਵਧੀਆ ਲੱਗੀ ਹੋਊਗੀ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਇਹ ਲੱਡੂ ਕੌਣ ਕੌਣ ਬਣਾਉਂਦਾ ਹੈ ਤੇ ਕਿਵੇਂ ਕਿਵੇਂ ਬਣਾਉਂਦਾ ਹੈ। ਤੇ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ।